ਸਤਿ ਸ੍ਰੀ ਅਕਾਲ ਜੀ। ਅਸੀਂ ਸਾਰੇ ਆਪਣੀ ਜ਼ਿੰਦਗੀ ਵਿੱਚ ਮਤਲਬ ਕਿਸੇ ਨਾ ਕਿਸੇ ਚੀਜ਼ ਦੀ ਭਾਲ ਵਿੱਚ ਤਾਂ ਹਾਂ ਹੀ।
ਹਾਂਜੀ, ਇਹ ਤਾਂ ਹੈ। ਕੋਈ ਖੁਸ਼ੀ ਲੱਭ ਰਿਹਾ ਹੈ, ਕੋਈ ਸਫਲਤਾ, ਕੋਈ ਬਸ ਥੋੜ੍ਹੀ ਜਿਹੀ ਮਨ ਦੀ ਸ਼ਾਂਤੀ।
ਬਿਲਕੁਲ। ਪਰ ਕੀ ਹੋਵੇ ਜੇ ਇੱਕ ਅਜਿਹਾ ਰਾਹ ਹੋਵੇ ਜੋ ਸਾਨੂੰ ਸਦੀਵੀ ਸ਼ਾਂਤੀ ਤੇ ਇੱਕ ਡੂੰਘੀ ਸਮਝ ਵੱਲ ਲੈ ਜਾਵੇ? ਅੱਜ ਅਸੀਂ ਉਸੇ ਸਫ਼ਰ ਦੀ ਪੜਚੋਲ ਕਰਨ ਜਾ ਰਹੇ ਹਾਂ। ਸਾਡੇ ਕੋਲ ਸ੍ਰੀ ਗੁਰੂ ਅਰਜਨ ਦੇਵ ਜੀ ਦੀਆਂ ਸ੍ਰੀ ਰਾਗ ਵਿੱਚ ਦਰਜ ਤਿੰਨ ਬਹੁਤ ਖਾਸ ਬਾਣੀਆਂ ਹਨ।
ਅਤੇ ਇਹਨਾਂ ਵਿੱਚੋਂ ਅਸੀਂ ਉਹਨਾਂ ਮੋਤੀਆਂ ਨੂੰ ਲੱਭਣ ਦੀ ਕੋਸ਼ਿਸ਼ ਕਰਾਂਗੇ ਜੋ ਸਾਨੂੰ ਦੱਸਦੇ ਹਨ ਕਿ ਅਸਲ ਆਤਮਕ ਆਨੰਦ ਕੀ ਹੈ।
ਹਾਂ, ਤੇ ਇੱਕ ਸੱਚਾ ਮਾਰਗਦਰਸ਼ਕ ਕੌਣ ਹੈ ਅਤੇ ਉਸ ਪਰਮ ਸ਼ਕਤੀ ਦਾ ਅਸਲ ਸਰੂਪ ਕੀ ਹੈ। ਆਓ ਇਸ ਗਹਿਰੀ ਵਿਚਾਰ ਚਰਚਾ ਵਿੱਚ ਇਕੱਠੇ ਉਤਰੀਏ।
ਦੇਖੋ, ਇਹ ਇੱਕ ਬਹੁਤ ਹੀ ਬੁਨਿਆਦੀ ਖੋਜ ਹੈ ਕਿਉਂਕਿ ਇਹ ਇਨਸਾਨੀ ਜ਼ਿੰਦਗੀ ਦੇ ਸਭ ਤੋਂ ਵੱਡੇ ਸਵਾਲਾਂ ਨੂੰ ਛੂੰਹਦੀ ਹੈ।
ਜਿਵੇਂ ਕਿ ਸਾਡੇ ਦੁੱਖਾਂ ਦਾ ਕਾਰਨ ਕੀ ਹੈ?
ਹਾਂ, ਅਤੇ ਅਸੀਂ ਸੱਚਾ ਟਿਕਾਊ ਸੁੱਖ ਕਿਵੇਂ ਪਾ ਸਕਦੇ ਹਾਂ? ਇਹ ਬਾਣੀਆਂ ਸਿਰਫ ਫਲਸਫਾ ਨਹੀਂ, ਸਗੋਂ ਇੱਕ ਪੂਰਾ ਨਕਸ਼ਾ ਪੇਸ਼ ਕਰਦੀਆਂ ਨੇ।
ਇੱਕ ਨਕਸ਼ਾ, ਬਿਲਕੁਲ ਸਹੀ ਕਿਹਾ। ਤਾਂ ਚਲੋ ਇਸ ਨਕਸ਼ੇ ਦਾ ਪਹਿਲਾ ਮੋੜ ਦੇਖਦੇ ਹਾਂ। ਸ਼ੁਰੂਆਤ ਇੱਕ ਬਹੁਤ ਹੀ ਮਤਲਬ ਵੱਡੇ ਦਾਅਵੇ ਨਾਲ ਹੁੰਦੀ ਹੈ, ਮਿਲ ਸਤਿਗੁਰ ਸਭ ਦੁੱਖ ਗਿਆ। ਯਾਨੀ ਸੱਚੇ ਗੁਰੂ ਨੂੰ ਮਿਲਣ ਨਾਲ ਸਾਰੇ ਦੁੱਖ ਚਲੇ ਗਏ। ਇਮਾਨਦਾਰੀ ਨਾਲ ਕਹਾਂ ਤਾਂ ਇਹ ਸੁਣ ਕੇ ਕਿਸੇ ਨੂੰ ਵੀ ਥੋੜਾ ਝਟਕਾ ਲੱਗ ਸਕਦਾ ਹੈ।
ਹਾਂ, ਇਹ ਸਵਾਲ ਬਹੁਤ ਵਾਜਬ ਹੈ।
ਭਲਾ ਕਿਸੇ ਇੱਕ ਨੂੰ ਮਿਲਣ ਨਾਲ ਸਾਰੇ ਦੁੱਖ ਕਿਵੇਂ ਖਤਮ ਹੋ ਸਕਦੇ ਨੇ?
ਦੇਖੋ, ਇਸ ਦਾ ਜਵਾਬ ਮਿਲਨ ਸ਼ਬਦ ਦੀ ਡੂੰਘਾਈ ਵਿੱਚ ਹੈ। ਇੱਥੇ ਮਿਲਣਾ ਕੋਈ ਸਰੀਰਕ ਤੌਰ ਤੇ ਹੱਥ ਮਿਲਾਉਣਾ ਨਹੀਂ ਹੈ।
ਅੱਛਾ।
ਇਹ ਹੈਗਾ ਗਿਆਨ ਦਾ ਮਿਲਨ, ਵਿਚਾਰਾਂ ਦਾ ਮਿਲਨ। ਸਰੋਤਾਂ ਵਿੱਚ ਇਸ ਨੂੰ ਸ਼ਬਦ ਨਿਧਾਨ ਕਿਹਾ ਗਿਆ ਹੈ।
ਮਤਲਬ ਰੱਬੀ ਸ਼ਬਦ ਦਾ ਖਜ਼ਾਨਾ।
ਬਿਲਕੁਲ। ਗੁਰੂ ਉਹ ਹੈ ਜੋ ਤੁਹਾਨੂੰ ਇਹ ਖਜ਼ਾਨਾ ਦਿੰਦਾ ਹੈ। ਜਦੋਂ ਤੁਸੀਂ ਉਸ ਸ਼ਬਦ ਨੂੰ, ਉਸ ਗਿਆਨ ਨੂੰ ਸਿਰਫ ਸੁਣਦੇ ਨਹੀਂ, ਸਗੋਂ ਆਪਣੇ ਅੰਦਰ ਵਸਾ ਲੈਂਦੇ ਹੋ, ਤਾਂ ਤੁਹਾਡੀ ਸੋਚ ਦਾ ਢੰਗ ਬਦਲ ਜਾਂਦਾ ਹੈ।
ਹਾਂ, ਤੁਹਾਡਾ ਨਜ਼ਰੀਆ ਹੀ ਬਦਲ ਜਾਂਦਾ ਹੈ।
ਦੁੱਖਾਂ ਦੀ ਜੜ ਬਾਹਰ ਨਹੀਂ, ਉਹ ਸਾਡੀ ਅਗਿਆਨਤਾ ਤੇ ਹਉਮੈ ਵਿੱਚ ਹੈ। ਸ਼ਬਦ ਉਸ ਜੜ ਤੇ ਸੱਟ ਮਾਰਦਾ ਹੈ।
ਤਾਂ ਤੁਸੀਂ ਕਹਿ ਰਹੇ ਹੋ ਕਿ ਇਹ ਇੱਕ ਅੰਦਰੂਨੀ ਬਦਲਾਅ ਦੀ ਗੱਲ ਹੈ। ਸ਼ਾਇਦ ਇਸੇ ਲਈ ਅੱਗੇ ਗੁਰ ਪੂਰੇ ਕੀ ਚਾਕਰੀ ਦਾ ਜ਼ਿਕਰ ਆਉਂਦਾ ਹੈ।
ਹਾਂਜੀ।
ਚਾਕਰੀ ਸ਼ਬਦ ਤੋਂ ਅਕਸਰ ਲੋਕ ਸਰੀਰਕ ਸੇਵਾ ਸਮਝਦੇ ਨੇ, ਪਰ ਇੱਥੇ ਇਸ ਦਾ ਮਤਲਬ ਸ਼ਾਇਦ ਕੁਝ ਹੋਰ ਹੈ।
ਬਿਲਕੁਲ ਸਹੀ ਸਮਝੇ। ਇਹ ਚਾਕਰੀ ਅਸਲ ਵਿੱਚ ਆਪਣੇ ਮਨ ਨੂੰ ਗੁਰੂ ਦੇ ਸ਼ਬਦ ਦੀ ਸੇਵਾ ਵਿੱਚ ਲਾਉਣਾ ਹੈ, ਉਸ ਦੇ ਦੱਸੇ ਗਿਆਨ ਦੇ ਅਨੁਸ਼ਾਸਨ ਵਿੱਚ ਰਹਿਣਾ।
ਤੇ ਇਸ ਦਾ ਨਤੀਜਾ?
ਨਤੀਜਾ ਇਹ ਹੈ, ਬਿਰਥਾ ਜਾਏ ਨਾ ਕੋਏ। ਅਜਿਹੀ ਮਿਹਨਤ ਕਦੇ ਖਾਲੀ ਨਹੀਂ ਜਾਂਦੀ।
ਕਿਉਂਕਿ ਜਦੋਂ ਗਿਆਨ ਦੇ ਮਾਰਗ ਤੇ ਚੱਲਦੇ ਹਾਂ ਤਾਂ ਕੀ ਹੁੰਦਾ ਹੈ?
ਤਾਂ ਤੁਹਾਡੇ ਅੰਦਰ ਇੱਕ ਰੋਸ਼ਨੀ ਪੈਦਾ ਹੁੰਦੀ ਹੈ। ਬਾਣੀ ਇਸ ਨੂੰ ਬਹੁਤ ਖੂਬਸੂਰਤ ਤਰੀਕੇ ਨਾਲ ਬਿਆਨ ਕਰਦੀ ਹੈ, ਅੰਤਰ ਜੋਤ ਪ੍ਰਗਾਸੀਆ।
ਵਾਹ, ਅੰਦਰ ਹੀ ਰੱਬੀ ਜੋਤ ਦਾ ਚਾਨਣ ਹੋ ਜਾਂਦਾ ਹੈ।
ਹਾਂ, ਇਹ ਗਿਆਨ ਦੀ ਰੋਸ਼ਨੀ ਹੈ ਜੋ ਅਗਿਆਨਤਾ ਦੇ ਹਨੇਰੇ ਨੂੰ ਖਤਮ ਕਰ ਦਿੰਦੀ ਹੈ।
ਉਹੀ ਹਨੇਰਾ ਜੋ ਸਾਰੇ ਡਰਾਂ ਤੇ ਚਿੰਤਾਵਾਂ ਦੀ ਜੜ੍ਹ ਹੈ।
ਅਤੇ ਇਹ ਸਿਰਫ ਕੋਈ ਅੰਦਰੂਨੀ ਅਹਿਸਾਸ ਨਹੀਂ, ਇਸ ਦਾ ਅਸਰ ਬਾਹਰ ਵੀ ਦਿਸਦਾ ਹੈ, ਹੈ ਨਾ? ਜਿਵੇਂ ਕਿਹਾ ਹੈ, ਮਿਲ ਸਾਧੂ ਮੁਖ ਉਜਲਾ।
ਬਿਲਕੁਲ।
ਮੂੰਹ ਦਾ ਰੌਸ਼ਨ ਹੋ ਜਾਣਾ, ਯਾਨੀ ਤੁਹਾਡੇ ਚਿਹਰੇ ਤੇ, ਤੁਹਾਡੇ ਵਿਵਹਾਰ ਵਿੱਚ ਉਹ ਅੰਦਰੂਨੀ ਸ਼ਾਂਤੀ ਝਲਕਣ ਲੱਗ ਪੈਂਦੀ ਹੈ।
ਹਾਂ, ਲੋਕ ਕਹਿ ਦਿੰਦੇ ਨੇ ਨਾ ਕਿ ਇਸ ਦੇ ਚਿਹਰੇ ਤੇ ਨੂਰ ਹੈ, ਇਹ ਉਹੀ ਗੱਲ ਹੈ। ਤੇ ਇਹ ਸਥਿਤੀ ਸਾਨੂੰ ਇੱਕ ਹੋਰ ਡੂੰਘੇ ਸੰਕਲਪ ਵੱਲ ਲੈ ਜਾਂਦੀ ਹੈ, ਸਹਿਜ ਧਿਆਨ।
ਸਹਿਜ, ਇਹ ਸ਼ਬਦ ਬਹੁਤ ਸੁਣਿਆ ਹੈ। ਇਸ ਦਾ ਅਸਲ ਮਤਲਬ ਕੀ ਹੈ?
ਦੇਖੋ, ਸਹਿਜ ਇੱਕ ਬਹੁਤ ਹੀ ਖਾਸ ਅਵਸਥਾ ਹੈ। ਆਤਮਿਕ ਅਡੋਲਤਾ ਕਹਿ ਸਕਦੇ ਹਾਂ। ਇੱਕ ਐਸੀ ਸਥਿਤੀ ਜਿੱਥੇ ਮਨ ਹਜ਼ਾਰ ਪਾਸੇ ਨਹੀਂ ਭੱਜਦਾ।
ਸ਼ਾਂਤ ਅਤੇ ਸਥਿਰ ਹੋ ਜਾਂਦਾ ਹੈ।
ਬਿਲਕੁਲ। ਅੱਜਕੱਲ੍ਹ ਲੋਕ ਮਾਈਂਡਫੁਲਨੈਸ ਦੀ ਗੱਲ ਕਰਦੇ ਨੇ। ਸਹਿਜ ਉਸ ਤੋਂ ਵੀ ਡੂੰਘੀ ਅਤੇ ਸਥਾਈ ਅਵਸਥਾ ਹੈ।
ਤੇ ਜਦੋਂ ਮਨ ਇਸ ਸਹਿਜ ਵਿੱਚ ਟਿਕ ਜਾਂਦਾ ਹੈ?
ਫਿਰ ਜਨਮ ਤੇ ਮਰਨ ਦੇ ਚੱਕਰ ਦਾ ਦੁੱਖ, ਜਿਸ ਨੂੰ ਸਭ ਤੋਂ ਵੱਡਾ ਡਰ ਮੰਨਿਆ ਗਿਆ ਹੈ, ਉਹ ਵੀ ਕੱਟਿਆ ਜਾਂਦਾ ਹੈ। ਜਨਮ ਮਰਨ ਦੁੱਖ ਕਾਟੀਐ।
ਠੀਕ ਹੈ, ਤਾਂ ਗੱਲ ਇੱਥੇ ਆ ਕੇ ਰੁਕਦੀ ਹੈ ਕਿ ਗੁਰੂ ਸਾਨੂੰ ਦੁੱਖਾਂ ਤੋਂ ਛੁਟਕਾਰਾ ਪਾਉਣ ਦਾ ਇੱਕ ਤਰੀਕਾ ਦੱਸਦਾ ਹੈ।
ਹਾਂ।
ਪਰ ਇਹ ਰਸਤਾ ਸਾਨੂੰ ਲੈ ਕੇ ਕਿੱਥੇ ਜਾਂਦਾ ਹੈ? ਇਸ ਸਫ਼ਰ ਦੀ ਮੰਜ਼ਿਲ ਕੀ ਹੈ?
ਹੁਣ ਆਈਏ ਮੰਜ਼ਿਲ ਤੇ। ਬਾਣੀ ਇਸ ਮੰਜ਼ਿਲ ਯਾਨੀ ਪਰਮਾਤਮਾ ਨੂੰ ਬਹੁਤ ਹੀ ਨਿੱਜੀ ਤਰੀਕੇ ਨਾਲ ਬਿਆਨ ਕਰਦੀ ਹੈ।
ਇੱਕ ਮਿੱਤਰ ਦੇ ਰੂਪ ਵਿੱਚ, ਭਾਈ ਰੇ ਮੀਤ ਕਰੋ ਪ੍ਰਭੂ ਸੋਏ। ਇਹ ਬਹੁਤ ਕਮਾਲ ਦੀ ਗੱਲ ਹੈ।
ਹਾਂ, ਪਰਮ ਸ਼ਕਤੀ ਨੂੰ ਆਪਣਾ ਦੋਸਤ ਬਣਾਉਣ ਦੀ ਸਲਾਹ। ਤੇ ਇਸ ਦੇ ਪਿੱਛੇ ਇੱਕ ਬਹੁਤ ਠੋਸ ਤਰਕ ਹੈ।
ਉਹ ਕੀ?
ਸਰੋਤ ਕਹਿੰਦੇ ਨੇ ਕਿ ਦੁਨਿਆਵੀ ਮੋਹ ਮਾਇਆ ਦੀ ਪ੍ਰੀਤ ਫਿਟਕਾਰਯੋਗ ਹੈ। ਮਾਇਆ ਮੋਹ ਪ੍ਰੀਤ ਦ੍ਰਿਗ, ਕਿਉਂਕਿ ਸੁਖੀ ਨ ਦੀਸੇ ਕੋਏ।
ਇਸ ਮਾਇਆ ਦੇ ਮੋਹ ਵਿੱਚ ਫਸਿਆ ਕੋਈ ਵੀ ਬੰਦਾ ਅੰਤ ਵਿੱਚ ਸੱਚਾ ਸੁਖੀ ਨਹੀਂ ਦਿਸਦਾ।
ਸਹੀ ਗੱਲ ਹੈ। ਦੁਨੀਆ ਦੇ ਰਿਸ਼ਤੇ, ਚੀਜ਼ਾਂ ਸਭ ਬਦਲ ਜਾਂਦੇ ਨੇ, ਖਤਮ ਹੋ ਜਾਂਦੇ ਨੇ।
ਤੇ ਉਹਨਾਂ ਤੋਂ ਮਿਲਣ ਵਾਲੀ ਖੁਸ਼ੀ ਵੀ ਆਰਜ਼ੀ ਹੁੰਦੀ ਹੈ।
ਬਿਲਕੁਲ। ਇਸ ਦੇ ਉਲਟ ਪਰਮਾਤਮਾ ਰੂਪੀ ਮਿੱਤਰ ਹਮੇਸ਼ਾ ਰਹਿਣ ਵਾਲਾ, ਅਟਲ ਅਤੇ ਭਰੋਸੇਮੰਦ ਹੈ।
ਤੇ ਇਸ ਮਿੱਤਰ ਦੇ ਗੁਣ ਤਾਂ ਹੋਰ ਵੀ ਹੈਰਾਨ ਕਰਨ ਵਾਲੇ ਨੇ। ਸਾਗਰ ਗੁਣੀ ਅਥਾਹੁ, ਉਹ ਗੁਣਾਂ ਦਾ ਅਥਾਹ ਸਮੁੰਦਰ ਹੈ।
ਹਾਂ, ਕਲਪਨਾ ਕਰਕੇ ਦੇਖੋ, ਇੱਕ ਅਜਿਹਾ ਸਮੁੰਦਰ ਜਿਸ ਦੀ ਕੋਈ ਡੂੰਘਾਈ ਹੀ ਨਹੀਂ।
ਸਾਡੀਆਂ ਛੋਟੀਆਂ-ਮੋਟੀਆਂ ਚਿੰਤਾਵਾਂ ਤਾਂ ਉਸ ਦੇ ਸਾਹਮਣੇ ਕੁਝ ਵੀ ਨਹੀਂ।
ਇਹ ਸਿਰਫ ਕਵਿਤਾ ਨਹੀਂ, ਇਹ ਉਸ ਦੀ ਅਸਲੀਅਤ ਨੂੰ ਸਮਝਾਉਣ ਦਾ ਤਰੀਕਾ ਹੈ। ਅੱਗੇ ਹੋਰ ਗੁਣ ਦੱਸੇ ਗਏ ਨੇ, ਦਾਨਾ, ਦਾਤਾ, ਸੀਲਵੰਤੂ।
ਦਾਨਾ ਯਾਨੀ ਸਭ ਕੁਝ ਜਾਣਨ ਵਾਲਾ।
ਦਾਤਾ ਯਾਨੀ ਸਭ ਨੂੰ ਦੇਣ ਵਾਲਾ।
ਤੇ ਸੀਲਵੰਤੂ ਮਤਲਬ ਬਹੁਤ ਹੀ ਚੰਗੇ ਤੇ ਮਿੱਠੇ ਸੁਭਾਅ ਵਾਲਾ।
ਹਾਂ, ਸੋਚੋ, ਇੱਕ ਐਸਾ ਦੋਸਤ ਜੋ ਸਭ ਕੁਝ ਜਾਣਦਾ ਹੋਵੇ, ਸਾਰੀਆਂ ਜ਼ਰੂਰਤਾਂ ਪੂਰੀਆਂ ਕਰ ਸਕਦਾ ਹੋਵੇ ਤੇ ਫਿਰ ਵੀ ਬਹੁਤ ਨਿਮਰ ਹੋਵੇ।
ਅਤੇ ਉਹ ਸਮੇਂ ਦੇ ਬੰਧਨ ਤੋਂ ਵੀ ਪਰੇ ਹੈ। ਬਾਲਕੂ ਬਿਰਧ ਨ ਜਾਣੀਐ, ਨਾ ਕਦੇ ਬੱਚਾ, ਨਾ ਕਦੇ ਬੁੱਢਾ।
ਜਿਵੇਂ ਅਸੀਂ ਇਨਸਾਨ ਬਦਲਦੇ ਰਹਿੰਦੇ ਹਾਂ, ਸਾਡੀ ਸ਼ਕਤੀ, ਸਾਡਾ ਸੁਭਾਅ, ਪਰ ਉਹ ਹਮੇਸ਼ਾ ਇੱਕੋ ਜਿਹਾ, ਸਥਿਰ, ਅਟਲ ਹੈ।
ਇਹ ਸਥਿਰਤਾ ਦਾ ਵਿਚਾਰ ਹੀ ਮਨ ਨੂੰ ਕਿੰਨਾ ਸਕੂਨ ਦਿੰਦਾ ਹੈ।
ਇਸੇ ਕਰਕੇ ਉਸ ਦਾ ਦਰਬਾਰ ਵੀ ਨਿਹਚਲ, ਯਾਨੀ ਅਟਲ ਹੈ। ਉਸ ਦੇ ਨਿਯਮ ਕਦੇ ਬਦਲਦੇ ਨਹੀਂ।
ਤੇ ਸਭ ਤੋਂ ਵੱਡੀ ਗੱਲ, ਨਿਧਾਰਾ ਆਧਾਰ।
ਹਾਂ, ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਉਹ ਉਹਨਾਂ ਦਾ ਸਹਾਰਾ ਹੈ।
ਇਹ ਸਿਰਫ ਦਿਲਾਸਾ ਨਹੀਂ, ਇਹ ਇੱਕ ਵਾਅਦਾ ਹੈ।
ਤੇ ਉਹ ਸਿਰਫ ਇੱਕ ਚੁੱਪਚਾਪ ਬੈਠਾ ਸਹਾਰਾ ਨਹੀਂ, ਸਗੋਂ ਇੱਕ ਸਰਗਰਮ ਰਖਵਾਲਾ ਵੀ ਹੈ।
ਬਿਲਕੁਲ, ਭਗਤ ਜਨਾਂ ਕੋ ਰਾਖਦਾ, ਉਹ ਆਪਣੇ ਭਗਤਾਂ ਦੀ ਰੱਖਿਆ ਕਰਦਾ ਹੈ।
ਪਰ ਸਵਾਲ ਇਹ ਹੈ ਕਿ ਉਹ ਹੈ ਕਿੱਥੇ? ਕੀ ਕਿਤੇ ਦੂਰ ਅਸਮਾਨਾਂ ਵਿੱਚ?
ਨਹੀਂ, ਸਰੋਤ ਕਹਿੰਦੇ ਨੇ ਸਭ ਮਹਿ ਰਹਿਆ ਸਮਾਏ, ਉਹ ਹਰ ਥਾਂ, ਹਰ ਜੀਵ ਵਿੱਚ ਹੈ।
ਅਤੇ ਹਦੂਰ ਸਦ, ਯਾਨੀ ਹਮੇਸ਼ਾ ਹਾਜ਼ਰ ਨਾਜ਼ਰ, ਸਾਡੀ ਅੰਗ ਸੰਗ।
ਇਸ ਲਈ ਇਹ ਦੋਸਤੀ ਕਿਸੇ ਦੂਰ ਬੈਠੇ ਦੋਸਤ ਨਾਲ ਨਹੀਂ, ਸਗੋਂ ਉਸ ਨਾਲ ਹੈ ਜੋ ਹਰ ਪਲ ਤੁਹਾਡੇ ਨਾਲ ਹੈ। ਇਸ ਲਈ ਇਹ ਕਿਸੇ ਵੀ ਦੁਨਿਆਵੀ ਰਿਸ਼ਤੇ ਤੋਂ ਕਿਤੇ ਵੱਧ ਭਰੋਸੇਮੰਦ ਤੇ ਸਦੀਵੀ ਹੈ।
ਇਹ ਦੋਸਤੀ ਦਾ ਵਿਚਾਰ ਤਾਂ ਸੱਚਮੁੱਚ ਬਹੁਤ ਹੀ ਖੂਬਸੂਰਤ ਅਤੇ ਸ਼ਕਤੀਸ਼ਾਲੀ ਹੈ। ਪਰ ਹੁਣ ਸਵਾਲ ਉੱਠਦਾ ਹੈ ਕਿ ਇਸ ਦੋਸਤੀ ਨੂੰ ਨਿਭਾਇਆ ਕਿਵੇਂ ਜਾਵੇ?
ਹਾਂ, ਅਸਲ ਅਭਿਆਸ ਕੀ ਹੈ?
ਬਾਣੀਆਂ ਵਿੱਚ ਵਾਰ-ਵਾਰ ਨਾਮ ਸ਼ਬਦ ਆਉਂਦਾ ਹੈ। ਇਸ ਦਾ ਅਸਲ ਮਤਲਬ ਕੀ ਹੈ?
ਨਾਮ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਦੇਖੋ, ਇਹ ਕਿਸੇ ਖਾਸ ਸ਼ਬਦ ਨੂੰ ਤੋਤੇ ਵਾਂਗ ਰਟਣਾ ਨਹੀਂ ਹੈ।
ਅੱਛਾ।
ਇਹ ਇੱਕ ਚੇਤੰਨ ਅਵਸਥਾ ਹੈ, ਪਰਮਾਤਮਾ ਨੂੰ ਹਰ ਵੇਲੇ ਯਾਦ ਰੱਖਣ ਦੀ, ਉਸ ਦੇ ਗੁਣਾਂ ਦਾ ਚਿੰਤਨ ਕਰਨ ਦੀ। ਜਿਵੇਂ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ ਤਾਂ ਉਹ ਹਰ ਵੇਲੇ ਤੁਹਾਡੇ ਖਿਆਲਾਂ ਵਿੱਚ ਰਹਿੰਦਾ ਹੈ।
ਬਿਨਾਂ ਕਿਸੇ ਕੋਸ਼ਿਸ਼ ਦੇ।
ਹਾਂ, ਬਿਨਾਂ ਕੋਸ਼ਿਸ਼ ਦੇ। ਨਾਮ ਦਾ ਅਭਿਆਸ ਉਸੇ ਤਰ੍ਹਾਂ ਦਾ ਇੱਕ ਪਿਆਰ ਭਰਿਆ ਸੰਬੰਧ ਬਣਾਉਣਾ ਹੈ। ਇਸੇ ਲਈ ਕਿਹਾ ਹੈ, ਜਪੀਏ ਅੰਮ੍ਰਿਤ ਨਾਮ ਅਤੇ ਗੁਣ ਗੋਵਿੰਦ ਨਿਤ ਗਾਵਣੇ।
ਪਰ ਇੱਕ ਗੱਲ ਜੋ ਮੈਨੂੰ ਹਮੇਸ਼ਾ ਸੋਚਣ ਲਈ ਮਜਬੂਰ ਕਰਦੀ ਹੈ, ਉਹ ਹੈ ਇਸ ਦੀ ਨਿਰੰਤਰਤਾ ਤੇ ਦਿੱਤਾ ਗਿਆ ਜ਼ੋਰ, ਆਠ ਪਹਿਰ ਗੋਵਿੰਦ।
ਯਾਨੀ 24 ਘੰਟੇ।
ਹਾਂ, ਅੱਜ ਦੀ ਭੱਜ-ਦੌੜ ਵਾਲੀ ਜ਼ਿੰਦਗੀ ਵਿੱਚ ਇਹ ਕਿਵੇਂ ਸੰਭਵ ਹੈ? ਇਹ ਤਾਂ ਇੱਕ ਅਸੰਭਵ ਟੀਚਾ ਲੱਗਦਾ ਹੈ।
ਦੇਖੋ, ਇਹ ਸਵਾਲ ਬਹੁਤ ਵਿਹਾਰਿਕ ਹੈ। ਇਹ ਇੱਕ ਯਾਤਰਾ ਹੈ, ਇੱਕ ਦਿਨ ਦੀ ਮੰਜ਼ਿਲ ਨਹੀਂ। ਸ਼ੁਰੂਆਤ ਵਿੱਚ ਕੋਸ਼ਿਸ਼ ਕਰਨੀ ਪੈਂਦੀ ਹੈ।
ਥੋੜਾ ਸਮਾਂ ਕੱਢਣਾ ਪੈਂਦਾ ਹੈ।
ਹਾਂ, ਪਰ ਜਿਵੇਂ-ਜਿਵੇਂ ਤੁਹਾਡਾ ਪਿਆਰ ਡੂੰਘਾ ਹੁੰਦਾ ਜਾਂਦਾ ਹੈ, ਤਾਂ ਉਸ ਨੂੰ ਯਾਦ ਰੱਖਣਾ ਕੋਸ਼ਿਸ਼ ਨਹੀਂ, ਸਗੋਂ ਤੁਹਾਡਾ ਸੁਭਾਅ ਬਣ ਜਾਂਦਾ ਹੈ।
ਜਿਵੇਂ ਸਾਨੂੰ ਸਾਹ ਲੈਣ ਲਈ ਕੋਸ਼ਿਸ਼ ਨਹੀਂ ਕਰਨੀ ਪੈਂਦੀ।
ਬਿਲਕੁਲ ਉਹੀ ਗੱਲ। ਨਾਮ ਦੀ ਯਾਦ ਤੁਹਾਡੇ ਸੁਭਾਅ ਦਾ ਹਿੱਸਾ ਬਣ ਜਾਂਦੀ ਹੈ। ਤੁਹਾਡੇ ਹਰ ਕੰਮ ਦੇ ਪਿੱਛੇ ਇੱਕ ਧੁਨ ਵਾਂਗ ਚੱਲਦੀ ਰਹਿੰਦੀ ਹੈ।
ਠੀਕ ਹੈ, ਤਾਂ ਇਹ ਇੱਕ ਅਭਿਆਸ ਹੈ ਜੋ ਹੌਲੀ-ਹੌਲੀ ਸਾਡੀ ਆਦਤ ਬਣ ਜਾਂਦਾ ਹੈ। ਹੁਣ ਸਭ ਤੋਂ ਮਹੱਤਵਪੂਰਨ ਸਵਾਲ, ਇਸ ਦੇ ਠੋਸ ਨਤੀਜੇ ਕੀ ਨਿਕਲਦੇ ਹਨ?
ਸਰੋਤਾਂ ਵਿੱਚ ਨਤੀਜੇ ਬਹੁਤ ਸਪਸ਼ਟ ਦੱਸੇ ਗਏ ਨੇ, ਕੋਈ ਹਵਾਈ ਗੱਲਾਂ ਨਹੀਂ। ਸਭ ਤੋਂ ਪਹਿਲਾ ਨਤੀਜਾ ਹੈ ਅੰਦਰੂਨੀ ਸ਼ਾਂਤੀ।
ਮਨ ਕੀਆ ਇੱਛਾ ਪੂਰੀਆਂ।
ਹਾਂ, ਇਸ ਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਦੁਨੀਆ ਦੀ ਹਰ ਚੀਜ਼ ਮਿਲ ਜਾਂਦਾ ਹੈ।
ਅੱਛਾ।
ਇਸ ਦਾ ਅਸਲ ਮਤਲਬ ਇਹ ਹੈ ਕਿ ਤੁਹਾਡੇ ਮਨ ਦੀਆਂ ਬੇਲੋੜੀਆਂ ਇੱਛਾਵਾਂ ਹੀ ਖਤਮ ਹੋ ਜਾਂਦੀਆਂ ਹਨ। ਮਨ ਦੀ ਭਟਕਣਾ ਖਤਮ ਹੋ ਜਾਂਦੀ ਹੈ।
ਜੋ ਸਾਡੇ ਸਾਰੇ ਦੁੱਖਾਂ ਦਾ ਸਭ ਤੋਂ ਵੱਡਾ ਕਾਰਨ ਹੈ।
ਸਹੀ ਗੱਲ।
ਪਾਪ ਮਿਟ ਜਾਂਦੇ ਨੇ, ਕਿਲਵਿਖ ਰਹਿਤ ਅਤੇ ਨਤੀਜੇ ਵਜੋਂ ਮਨ ਤਨ ਹੋਵੇ ਸ਼ਾਂਤ।
ਮਨ ਤੇ ਸਰੀਰ ਦੋਵੇਂ ਇੱਕ ਡੂੰਘੀ ਸ਼ਾਂਤੀ ਦਾ ਅਨੁਭਵ ਕਰਦੇ ਨੇ। ਇਹ ਤਾਂ ਬਹੁਤ ਵੱਡੀ ਗੱਲ ਹੈ।
ਤੇ ਦੂਜਾ ਵੱਡਾ ਨਤੀਜਾ ਹੈ ਵਿਕਾਰਾਂ ਤੇ ਜਿੱਤ। ਕਾਮ ਕ੍ਰੋਧ ਲੋਭ ਬਿਨਸਿਆ ਤਜਿਆ ਸਭ ਅਭਿਮਾਨ।
ਕਾਮ, ਕ੍ਰੋਧ, ਲੋਭ, ਹੰਕਾਰ, ਸਾਡੇ ਸਭ ਤੋਂ ਵੱਡੇ ਅੰਦਰੂਨੀ ਦੁਸ਼ਮਣ, ਉਹ ਖਤਮ ਹੋ ਜਾਂਦੇ ਹਨ।
ਹਾਂ, ਸਿਰਫ ਦਬਾਉਣਾ ਨਹੀਂ, ਜੜੋਂ ਖਤਮ ਹੋਣਾ। ਇਹ ਤਾਂ ਇੱਕ ਇਨਸਾਨ ਦਾ ਪੂਰੀ ਤਰ੍ਹਾਂ ਬਦਲ ਜਾਣਾ ਹੈ।
ਤੇ ਇਸ ਸਾਰੇ ਬਦਲਾਵ ਦਾ ਸਿਖਰ ਕੀ ਹੈ?
ਮੁਕਤੀ। ਆਵਣ ਜਾਣਾ ਰਹਿ ਗਿਆ, ਜਨਮ ਮਰਨ ਦਾ ਚੱਕਰ ਖਤਮ ਹੋ ਜਾਂਦਾ ਹੈ।
ਵਿਅਕਤੀ ਨੂੰ ਆਪਣਾ ਸੱਚਾ ਤੇ ਸਦੀਵੀ ਘਰ ਮਿਲ ਜਾਂਦਾ ਹੈ। ਸੱਚ ਮਹਿਲ ਘਰ ਪਾਇਆ।
ਹਾਂ, ਉਸ ਅੰਤਿਮ ਟੀਚੇ ਦੀ ਪ੍ਰਾਪਤੀ।
ਪਰ ਇੱਕ ਮਿੰਟ, ਇੱਥੇ ਇੱਕ ਸਵਾਲ ਹੈ ਕਿ ਇਹ ਸਭ ਕੁਝ ਸਿਰਫ ਸਾਡੀ ਆਪਣੀ ਮਿਹਨਤ ਨਾਲ ਹੀ ਸੰਭਵ ਹੈ? ਕੀ ਅਸੀਂ ਆਪਣੇ ਦਮ ਤੇ ਪਹੁੰਚ ਸਕਦੇ ਹਾਂ?
ਇਹ ਬਹੁਤ ਮਹੱਤਵਪੂਰਨ ਨੁਕਤਾ ਹੈ। ਬਾਣੀ ਇਸ ਬਾਰੇ ਬਹੁਤ ਸਪਸ਼ਟ ਹੈ। ਸਾਡੀ ਕੋਸ਼ਿਸ਼, ਸਾਡਾ ਅਭਿਆਸ ਜ਼ਰੂਰੀ ਹੈ। ਇਹ ਸਾਨੂੰ ਦਰਵਾਜ਼ੇ ਤੱਕ ਲੈ ਕੇ ਜਾਂਦਾ ਹੈ।
ਪਰ
ਪਰ ਅੰਤ ਵਿੱਚ ਉਹ ਦਰਵਾਜ਼ਾ ਪ੍ਰਭੂ ਦੀ ਆਪਣੀ ਕਿਰਪਾ ਨਾਲ ਹੀ ਖੁੱਲਦਾ ਹੈ। ਕਰ ਕਿਰਪਾ ਪ੍ਰਭ ਮੇਲਿਆ। ਇਨਸਾਨ ਦਾ ਕੰਮ ਹੈ ਦੱਸੇ ਮਾਰਗ ਤੇ ਚੱਲਣਾ, ਪਰ ਫਲ ਦੇਣਾ ਉਸ ਪਰਮਾਤਮਾ ਦੀ ਮਿਹਰ ਤੇ ਹੈ। ਉਹ ਖੁਦ ਮਿਹਰਬਾਨੋ ਅਤੇ ਬਖਸ਼ੰਦੂ ਹੈ।
ਅਤੇ ਉਸ ਦੀ ਬਖਸ਼ਿਸ਼ ਦੀ ਤਾਂ ਕੋਈ ਹੱਦ ਹੀ ਨਹੀਂ। ਇਸੇ ਸੰਦਰਭ ਵਿੱਚ ਇੱਕ ਗੱਲ ਕਹੀ ਗਈ ਹੈ ਜੋ ਸੱਚਮੁੱਚ ਸੋਚਣ ਲਈ ਮਜਬੂਰ ਕਰਦੀ ਹੈ।
ਕਿਹੜੀ ਗੱਲ?
ਉਹ ਅਕਿਰਤਘਣਾਂ ਨੂੰ ਪਾਲਦਾ, ਯਾਨੀ ਉਹ ਉਹਨਾਂ ਦੀ ਵੀ ਪਾਲਣਾ ਕਰਦਾ ਹੈ ਜੋ ਨਾਸ਼ੁਕਰੇ ਹਨ।
ਹਾਂ, ਜੋ ਉਸ ਦੇ ਕੀਤੇ ਉਪਕਾਰਾਂ ਨੂੰ ਭੁਲਾ ਦਿੰਦੇ ਹਨ। ਇਹ ਤਾਂ ਉਸ ਦੀ ਬੇਸ਼ਰਤ ਦਇਆ ਦੀ ਸਿਖਰ ਹੈ।
ਬਿਲਕੁਲ।
ਇਹ ਪਰਮਾਤਮਾ ਦੇ ਸਰੂਪ ਦੀ ਸ਼ਾਇਦ ਸਭ ਤੋਂ ਉੱਚੀ ਵਿਆਖਿਆ ਹੈ। ਉਸ ਦਾ ਪਿਆਰ ਤੇ ਉਸ ਦਾ ਸਹਾਰਾ ਸਾਡੀਆਂ ਕਮੀਆਂ ਤੇ ਨਿਰਭਰ ਨਹੀਂ ਕਰਦਾ।
ਉਹ ਸੂਰਜ ਵਾਂਗ ਹੈ ਜੋ ਚੰਗੇ ਤੇ ਬੁਰੇ ਦੋਵਾਂ ਤੇ ਇੱਕੋ ਜਿਹੀ ਰੋਸ਼ਨੀ ਪਾਉਂਦਾ ਹੈ।
ਸਹੀ ਕਿਹਾ। ਉਸ ਦੀ ਪਾਲਣਾ ਹਰ ਕਿਸੇ ਲਈ ਹੈ, ਹਰ ਵੇਲੇ।
ਤਾਂ ਜਦੋਂ ਅਸੀਂ ਅੱਜ ਦੀ ਇਸ ਸਾਰੀ ਗੱਲਬਾਤ ਨੂੰ ਜੋੜ ਕੇ ਦੇਖਦੇ ਹਾਂ, ਤਾਂ ਇੱਕ ਬਹੁਤ ਸਪਸ਼ਟ ਤਸਵੀਰ ਸਾਹਮਣੇ ਆਉਂਦੀ ਹੈ। ਇਹ ਇੱਕ ਸਫ਼ਰ ਦੀ ਕਹਾਣੀ ਹੈ। ਇੱਕ ਇਨਸਾਨ ਦੁੱਖਾਂ ਵਿੱਚ ਘਿਰਿਆ ਹੈ, ਉਸ ਨੂੰ ਇੱਕ ਗੁਰੂ ਮਿਲਦਾ ਹੈ, ਉਹ ਗਿਆਨ ਦਾ ਰਸਤਾ ਦਿਖਾਉਂਦਾ ਹੈ।
ਤੇ ਉਹ ਰਸਤਾ ਇੱਕ ਸਦੀਵੀ ਮਿੱਤਰ ਯਾਨੀ ਪਰਮਾਤਮਾ ਨਾਲ ਰਿਸ਼ਤਾ ਜੋੜਨ ਦਾ ਹੈ।
ਤੇ ਇਸ ਰਿਸ਼ਤੇ ਨੂੰ ਨਾਮ ਸਿਮਰਨ ਦੇ ਅਭਿਆਸ ਨਾਲ ਨਿਭਾਇਆ ਜਾਂਦਾ ਹੈ।
ਜਿਸ ਨਾਲ ਅੰਦਰੂਨੀ ਬੁਰਾਈਆਂ ਖਤਮ ਹੁੰਦੀਆਂ ਨੇ ਤੇ ਸਥਾਈ ਸ਼ਾਂਤੀ ਮਿਲਦੀ ਹੈ। ਬਿਲਕੁਲ ਸਹੀ ਨਿਚੋੜ ਕੱਢਿਆ।
ਇਹ ਇੱਕ ਬਹੁਤ ਵੱਡਾ ਬਦਲਾਵ ਹੈ।
ਹਾਂ, ਇਹ ਇਨਸਾਨ ਨੂੰ ਇੱਛਾਵਾਂ ਪਿੱਛੇ ਭੱਜਣ ਵਾਲੀ ਜ਼ਿੰਦਗੀ ਤੋਂ ਕੱਢ ਕੇ ਅੰਦਰੂਨੀ ਗਿਆਨ, ਸਥਿਰਤਾ ਤੇ ਆਜ਼ਾਦੀ ਵੱਲ ਲੈ ਜਾਂਦਾ ਹੈ।
ਤੇ ਜਿਵੇਂ ਸਰੋਤਾਂ ਵਿੱਚ ਕਿਹਾ ਹੈ, ਅਜਿਹੇ ਇਨਸਾਨ ਦਾ ਮੂੰਹ ਇਸ ਦੁਨੀਆ ਤੇ ਅਗਲੀ ਦੁਨੀਆ ਦੋਵਾਂ ਵਿੱਚ ਉਜਲਾ ਹੁੰਦਾ ਹੈ। ਹਲਤ ਪਲਤ ਮੁਖ ਉਜਲੇ।
ਉਹ ਇੱਥੇ ਵੀ ਸਤਕਾਰ ਤੇ ਸ਼ਾਂਤੀ ਨਾਲ ਜਿਉਂਦਾ ਹੈ ਅਤੇ ਪਰਲੋਕ ਵਿੱਚ ਵੀ ਸਤਕਾਰਿਆ ਜਾਂਦਾ ਹੈ।
ਅੰਤ ਵਿੱਚ ਇੱਕ ਵਿਚਾਰ ਹੈ ਜੋ ਮੇਰੇ ਮਨ ਵਿੱਚ ਘੁੰਮ ਰਿਹਾ ਹੈ। ਅਸੀਂ ਹੁਣੇ ਗੱਲ ਕੀਤੀ ਕਿ ਪਰਮਾਤਮਾ ਨਾਸ਼ੁਕਰੇ ਲੋਕਾਂ ਦੀ ਵੀ ਪਾਲਣਾ ਕਰਦਾ ਹੈ।
ਹਾਂ, ਅਕਿਰਤਘਣਾਂ ਨੂੰ ਪਾਲਦਾ।
ਇਹ ਬਿਨਾਂ ਸ਼ਰਤ ਰੱਬੀ ਸਹਾਰੇ ਦਾ ਵਿਚਾਰ ਹੈ। ਜ਼ਰਾ ਸੋਚ ਕੇ ਦੇਖੋ, ਇਸ ਜਾਗਰੂਕਤਾ ਨਾਲ ਆਪਣਾ ਜੀਵਨ ਜਿਉਣ ਦਾ ਕੀ ਮਤਲਬ ਹੋ ਸਕਦਾ ਹੈ?
ਬਹੁਤ ਡੂੰਘਾ ਸਵਾਲ ਹੈ।
ਕੀ ਇਹ ਬ੍ਰਹਿਮੰਡੀ ਸਹਾਰਾ, ਇਹ ਪਾਲਣਾ ਸਾਡੇ ਲਈ ਹਮੇਸ਼ਾ ਮੌਜੂਦ ਹੈ, ਭਾਵੇਂ ਅਸੀਂ ਇਸ ਦੇ ਕਾਬਿਲ ਹੋਈਏ ਜਾਂ ਨਾ?
ਭਾਵੇਂ ਅਸੀਂ ਸ਼ੁਕਰਗੁਜ਼ਾਰ ਹੋਈਏ ਜਾਂ ਨਾ।
ਇਸ ਅਹਿਸਾਸ ਨਾਲ ਸਾਡਾ ਆਪਣੇ ਆਪ ਨੂੰ, ਦੂਜਿਆਂ ਨੂੰ ਅਤੇ ਆਪਣੀਆਂ ਗਲਤੀਆਂ ਨੂੰ ਦੇਖਣ ਦਾ ਨਜ਼ਰੀਆ ਕਿਵੇਂ ਬਦਲ ਸਕਦਾ ਹੈ?
ਇਹ ਇੱਕ ਸਵਾਲ ਹੈ ਜਿਸ ਦਾ ਜਵਾਬ ਸ਼ਾਇਦ ਸਾਨੂੰ ਖੁਦ ਲੱਭਣਾ ਪਵੇਗਾ।